ਘੱਟ ਸੀਗਾ, ਪਿੱਛੇ ਜ਼ਮੀਨ ਉੱਚੀ ਸੀਗੀ, ਉਹਦੇ ਕਰਕੇ ਕਿਸੇ ਤਰੀਕੇ ਦਾ ਵੀ ਕਿ ਖੇਤੀ ਨੂੰ ਵੀ ਨੁਕਸਾਨ ਨਹੀਂ ਹੋਇਆ ਤੇ ਅੱਗੇ ਆਬਾਦੀ ਤੱਕ ਤੇ ਪਾਣੀ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ ਸਿਚੁਏਸ਼ਨ ਹੈ, ਬਟ ਉਹਨੂੰ ਅਸੀਂ ਕੰਟਰੋਲ ਕਰ ਰਹੇ ਹੈਗੇ ਹਾਂ। ਜਿਹੜੇ ਜਿਹੜੇ ਪਾਸਿਓਂ ਵੀ ਉੱਥੋਂ 100% ਬੰਨ ਇਰੋਡ ਹੋ ਗਿਆ ਹੈਗਾ, ਉੱਥੇ ਵੀ ਅਸੀਂ ਇੱਕ ਪ੍ਰੋਟੈਕਸ਼ਨ ਵਾਲ ਜਿਹੜੀ ਹੈਗੀ ਹੈ ਪਲੇਟਾਂ ਦੇ ਰਾਹੀਂ, ਦਰਖਤਾਂ ਦੇ ਰਾਹੀਂ ਉਹ ਲਗਾ ਰਹੇ ਹਾਂ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਬੈਕ ਸਾਈਡ ਦੇ ਉੱਤੇ ਰਿੰਗ ਬੰਨ ਦਾ ਜਿਹੜਾ ਕੰਮ ਹੈ, ਉਹ ਵੀ ਮਸ਼ੀਨੀ ਰਾਹੀਂ ਸ਼ੁਰੂ ਹੋ ਗਿਆ ਹੈਗਾ। ਇੱਕ ਅੱਗੇ ਜਿਹੜਾ ਸਟੱਡ ਹੈਗਾ, ਸਪਰ ਹੈਗਾ, ਉਹਨੂੰ ਵੀ ਜਿਹੜਾ ਹੈਗਾ ਥੋੜਾ ਸਟਰੈਂਥਨ ਤੇ ਐਲੋਂਗੇਸ਼ਨ ਉਹਦੇ ਕੰਮ। ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈਗੀ। ਬਹੁਤ ਸਾਰੇ ਇਲਾਕਾ ਨਿਵਾਸੀ, ਪਿੰਡ ਦੇ ਨਿਵਾਸੀ ਇੱਥੇ ਮੌਕੇ ਤੇ ਹੀ ਹੈਗੇ ਨੇ ਤੇ ਸਵੇਰ ਤੋਂ ਇੱਥੇ ਦੇਖ ਰਹੇ ਹੈਗੇ ਨੇ, ਕੰਮ ਕਰ ਰਹੇ ਹੈਗੇ ਨੇ। ਸੋ ਕਿਸੇ ਤਰੀਕੇ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਖਾਸ ਕਰ ਰਾਤ ਵੇਲੇ, ਕਿਉਂਕਿ ਦਿਨ ਵੇਲੇ ਤੇ ਚਲੋ ਫਿਰ ਵੀ ਥੋੜਾ ਜਿਹਾ ਸ਼ਾਂਤੀ ਰਹਿੰਦੀ ਹੈਗੀ ਹੈ, ਬਟ ਰਾਤ ਵੇਲੇ ਸਡਨਲੀ ਜਦੋਂ ਕੋਈ ਥੋੜਾ ਜਿਹਾ ਵੀ ਕਿਧਰੋਂ ਇਸ ਤਰੀਕੇ ਦਾ ਢਹਿ ਲੱਗਦੀ ਹੈਗੀ ਹੈ ਤੇ ਉਹ ਬਹੁਤ ਜ਼ਿਆਦਾ ਪੈਨਿਕ ਕ੍ਰੀਏਟ ਹੋ ਜਾਂਦਾ ਹੈ। ਸੋ ਉਸ ਤਰੀਕੇ ਦੀ ਪੈਨਿਕ ਕ੍ਰੀਏਟ ਕਰਨ ਦੀ ਕਿਸੇ ਤਰੀਕੇ ਦੀ ਵੀ ਲੋੜ ਨਹੀਂ।